ਜਿਸ ਵੇਲੇ 2005 ਦੇ ਵਿੱਚ ਆਰਟੀਆਈ ਐਕਟ ਆਈ ਆ, ਉਦੋਂ ਉਹਦੀ ਮਨਸ਼ਾ ਬੜੀ ਕਲੀਅਰ ਸੀ ਕਿ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਵਿੱਚ ਪਾਰਦਰਸ਼ਤਾ ਹੋਵੇ। ਔਰ ਇਸ ਪਾਸੇ ਅਰਵਿੰਦ ਕੇਜਰੀਵਾਲ, ਹਾਲਾਂਕਿ ਉਦੋਂ ਉਹਨਾਂ ਨੇ ਸਰਕਾਰ ਨਹੀਂ ਸੀ ਬਣਾਈ, ਉਦੋਂ ਆਰਟੀਆਈ ਐਕਟਿਵਿਸਟ ਹੀ ਸਨ, ਉਹਨਾਂ ਦੀ ਬਹੁਤ ਵੱਡੀ ਯੋਗਦਾਨ ਹੈ। ਪਰ ਕਿੰਨੀ ਵਿਅੰਗਾਤਮਕ ਗੱਲ ਹੈ, ਆਇਰੋਨਿਕ ਹੈ ਗੱਲ, ਕਿ ਉਹੀ ਆਮ ਆਦਮੀ ਪਾਰਟੀ ਜਿਹਦੇ ਉਹ ਸਥਾਪਕ ਨੇ, ਉਹੀ ਪਾਰਟੀ ਹੁਣ ਇਸ ਵੇਲੇ ਆਰਟੀਆਈ ਐਕਟ ਦਾ, ਆਰਟੀਆਈ ਕਾਰਕੁਨਾਂ ਦਾ, ਆਰਟੀਆਈ ਇਸ ਥਾਟ ਦਾ ਗਲਾ ਘੁੱਟਣ ਜਾ ਰਹੀ ਹੈ। ਮੈਨੂੰ ਯਾਦ ਹੈ ਜਿਸ ਵੇਲੇ ਮੈਂ ਟ੍ਰਿਬਿਊਨ ਦੇ ਵਿੱਚ ਐਗਜ਼ੈਕਟਿਵ ਐਡੀਟਰ ਸੀ ਤੇ ਭਗਵੰਤ ਮਾਨ ਉਦੋਂ ਮੈਨੂੰ ਮਿਲਣ ਵਾਸਤੇ ਆਏ। ਉਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਨਹੀਂ ਸੀ ਕੀਤੀ, ਮੈਂ ਬਤੌਰ ਜਰਨਲਿਸਟ ਹੀ ਸੀ। ਤੇ ਮੈਨੂੰ ਇਹਨਾਂ ਨੇ ਆ ਕੇ ਕਿਹਾ ਕਿ ਮੈਂ ਇੱਕ ਸੁਝਾਅ ਦੇਣਾ ਚਾਹੁੰਦਾ ਵਾਂ, ਪਾਰਲੀਮੈਂਟ ਦੇ ਵਿੱਚ ਇਹ ਗੱਲ ਰੱਖਣੀ ਚਾਹੁੰਦਾ ਵਾਂ ਕਿ ਜਦੋਂ ਕੋਈ ਅਹੁਦੇ ਦੀ ਸਹੁੰ ਚੁੱਕਦਾ ਵਾ ਤੇ ਉਹ ਓਥ ਆਫ ਸੀਕ੍ਰੇਸੀ ਕਿਉਂ ਲੈਂਦਾ, ਓਥ ਆਫ ਓਪਨਨੈਸ ਕਿਉਂ ਨਹੀਂ ਲੈਂਦਾ, ਕਿ ਮੈਂ ਜਦੋਂ ਸੱਤਾ 'ਚ ਆਇਆ ਤੇ ਮੈਂ ਸਭ ਕੁਝ ਪਾਰਦਰਸ਼ੀ ਕਰ ਦੂੰਗਾ। ਮੈਂ ਕਿਹਾ ਬਹੁਤ ਅੱਛਾ ਸੁਝਾਅ ਆ, ਜ਼ਰੂਰ ਇਹਦੇ ਬਾਰੇ ਬੋਲਿਓ ਉੱਥੇ। ਪਰ ਉਸ ਤੋਂ ਬਾਅਦ ਕਿਸੇ ਨੇ ਮਸਲਾ ਚੁੱਕਿਆ ਹੀ ਨਹੀਂ। ਔਰ ਉਹੀ ਹੁਣ ਸਰਕਾਰ ਜਿਹੜੀ ਆ ਪੰਜਾਬ ਦੇ ਵਿੱਚ, ਉਹਨਾਂ ਦੀ ਸਰਕਾਰ ਜਿਹੜੀ ਉਹ ਅਗਵਾਈ ਕਰ ਰਹੇ ਨੇ, ਉਹ ਸਾਲ ਸਾਲ ਡੇਢ ਡੇਢ ਸਾਲ ਚੁੱਪ ਹੀ ਕਰ ਜਾਂਦੀ ਹੈ ਜਦੋਂ ਕੋਈ ਜਾਣਕਾਰੀ ਮੰਗਦਾ ਵਾ। ਔਰ ਕਈ ਡਿਪਾਰਟਮੈਂਟਸ, ਗ੍ਰਹਿ ਵਿਭਾਗ, ਏਵੀਏਸ਼ਨ ਡਿਪਾਰਟਮੈਂਟ, ਜਿੱਥੇ ਹਵਾਈ ਖਰਚਿਆਂ ਦਾ ਖਰਚਾ, ਹਵਾਈ ਜਹਾਜ਼ਾਂ ਦਾ ਖਰਚਾ, ਉਹਦੀ ਜਾਣਕਾਰੀ ਉਹ ਦਿੰਦੇ ਹੀ ਨਹੀਂ ਬਿਲਕੁਲ। ਉਹ ਤੁਹਾਨੂੰ ਵਰਬਲੀ ਕਿਹਾ ਗਿਆ ਵੀ ਤੁਸੀਂ ਜਾਣਕਾਰੀ ਨਾ ਦਿਓ। ਚੀਫ ਇਲੈਕਸ਼ਨ ਕਮਿਸ਼ਨ ਆਫਿਸ ਜਿਹੜਾ ਵਾ, ਜਿਹਦੇ 'ਚ ਪਹਿਲਾਂ 10+1 ਸੀ, ਇੱਕ ਚੀਫ ਇਨਫੋਰਮੇਸ਼ਨ ਕਮਿਸ਼ਨਰ ਤੇ 10 ਇਨਫੋਰਮੇਸ਼ਨ ਕਮਿਸ਼ਨਰ, ਉਹਨੂੰ ਉਹਦੀ ਨੰਬਰ ਘਟਾ ਕੇ 5+1 ਕਰਤਾ, 5+1, ਉਹ ਵੀ ਹੁਣ ਸਿਰਫ ਇੱਕੋ ਹੀ ਰਹਿ ਗਿਆ ਉੱਥੇ। ਇਹ ਹਾਲਤ ਇਸ ਵੇਲੇ ਪੰਜਾਬ ਦੇ ਇਨਫੋਰਮੇਸ਼ਨ ਕਮਿਸ਼ਨ ਦੀ ਆ। ਇਸ ਵੇਲੇ ਕੁਝ ਲੋਕਾਂ ਨੇ, ਮਾਨਿਕ ਗੋਇਲ ਔਰ ਹੋਰ ਲੋਕਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਹੋਇਆ ਵਾ। ਆਸ ਕਰਦੇ ਹਾਂ ਕਿ ਹਾਈ ਕੋਰਟ ਜਲਦੀ ਫੈਸਲਾ ਦੇਊਗੀ ਔਰ ਕਈ ਇਸ਼ੂਜ਼ ਦੇ ਉੱਤੇ ਉਹ ਫੈਸਲਾ ਦੇਊਗੀ। ਇੱਕ ਤੇ ਇਹ ਕਿ ਜਿਹੜੇ ਬਾਕੀ ਇਨਫੋਰਮੇਸ਼ਨ ਕਮਿਸ਼ਨਰਸ ਨੇ, ਉਹਨਾਂ ਦੀ ਜਲਦੀ ਤੋਂ ਜਲਦੀ ਮਿੱਥੇ ਹੋਏ ਸਮੇਂ ਦੇ ਵਿੱਚ, ਅਗਲੇ 3 ਮਹੀਨਿਆਂ 'ਚ, ਮਹੀਨੇ ਦੇ ਵਿੱਚ ਉਹਨਾਂ ਦੀ ਨਿਯੁਕਤੀ ਕੀਤੀ ਜਾਵੇ। ਨਾਲ ਜੋ ਸਿਆਸੀ ਰੈਲੀਆਂ ਤੇ ਖਰਚ ਹੋਇਆ ਵਾ, ਕੀ ਵਾਕਈ ਉਹ ਸਿਆਸੀ ਸੀ ਰੈਲੀਆਂ ਜਾਂ ਸਰਕਾਰੀ ਫੰਕਸ਼ਨ ਸੀ, ਇਹਦੇ ਤੇ ਇੱਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਔਰ ਜੇ ਜੁਡੀਸ਼ੀਅਲ ਇਨਕੁਆਇਰੀ 'ਚ ਨਿਕਲਦਾ ਵਾ ਵੀ ਇਹ ਸਿਆਸੀ ਰੈਲੀਆਂ ਸੀ, ਤੇ ਫਿਰ ਉਹਦਾ ਖਰਚ ਜਿਹੜਾ ਵਾ ਪਾਰਟੀ ਨੂੰ ਪੈਣਾ ਚਾਹੀਦਾ, ਸਰਕਾਰ ਨੂੰ ਨਹੀਂ, ਔਰ ਪਾਰਟੀ ਤੋਂ ਪੈਸਾ ਰਿਕਵਰ ਕਰਨਾ ਚਾਹੀਦਾ। ਅਰਵਿੰਦ ਕੇਜਰੀਵਾਲ ਦਿੱਲੀ ਦੇ ਮੁੱਖ ਮੰਤਰੀ ਨੇ, ਜੋ ਪੰਜਾਬ ਦੇ ਜਹਾਜ਼ਾਂ ਤੇ ਦੁਬਾਰਾ ਦੁਬਾਰਾ ਆਏ ਆ, ਤੇ ਉਹ ਵੀ ਖਰਚ ਜਿਹੜਾ ਵਾ ਦਿੱਲੀ ਸਰਕਾਰ ਨੂੰ ਜਾਂ ਦਿੱਲੀ ਦੀ ਆਮ ਆਦਮੀ ਪਾਰਟੀ ਨੂੰ ਪੈਣਾ ਚਾਹੀਦਾ। ਇਸ ਵੇਲੇ ਪੰਜਾਬ ਦੀ ਵਿੱਤੀ ਹਾਲਤ ਬਹੁਤ ਮਾੜੀ ਆ, ਇਸੇ ਕਰਕੇ ਆਪਾਂ ਫਜ਼ੂਲ ਖਰਚੀ ਦੀ ਗੱਲ ਕਰ ਰਹੇ ਹਾਂ। ਫਜ਼ੂਲ ਖਰਚੀ ਬੰਦ ਕਰਨ ਦੀ ਲੋੜ ਆ। 3.5 ਲੱਖ ਕਰੋੜ ਦਾ ਕਰਜ਼ਾ ਵਾ। ਫਾਈਨਾਂਸ ਕਮਿਸ਼ਨ ਇਸ ਵੇਲੇ ਪੰਜਾਬ ਦੇ ਵਿੱਚ ਆ, ਉਹਨਾਂ ਨੂੰ ਅਸੀਂ ਅਰਜ਼ੀ ਦੇ ਰਹੇ ਹਾਂ ਕਿ ਸਾਡੀ ਮਦਦ ਕਰੋ, ਸਾਨੂੰ ਪੈਸਾ ਦਿਓ, ਅਸੀਂ ਵਿਕਾਸ ਲਈ ਪੈਸਾ ਖਰਚਣਾ ਵਾ। ਔਰ ਜਿੰਨਾ ਸਾਡੇ ਕੋਲ ਪੈਸਾ ਵਾ, ਉਹਦੀ ਅਸੀਂ ਫਜ਼ੂਲ ਖਰਚੀ ਕਰ ਰਹੇ ਹਾਂ, ਉਹਦੀ ਅਸੀਂ ਪੈਸੇ ਦੀ ਬਰਬਾਦੀ ਕਰ ਰਹੇ ਹਾਂ। ਬਹੁਤ ਅਫਸੋਸ ਦੀ ਗੱਲ ਆ ਔਰ ਅਸੀਂ ਆਸ ਕਰਦੇ ਹਾਂ ਕਿ ਹਾਈ ਕੋਰਟ ਜਲਦੀ ਤੋਂ ਜਲਦੀ ਇਸ ਮਸਲੇ ਦੇ ਉੱਪਰ ਫੈਸਲਾ ਕਰੂਗਾ ਔਰ ਪੰਜਾਬ ਸਰਕਾਰ ਵੀ ਜਿਹੜੀ ਆ ਉਹ ਵੀ ਆਪਣੀ ਕਮਰ ਕੱਸੂਗੀ ਔਰ ਇਹ ਫਜ਼ੂਲ ਖਰਚੀ ਬੰਦ ਕਰੂਗੀ।